ਕੀ
ਬਾਬਾ ਰਾਮਦਾਸ ਜੀ ਬੈਂਜੋ ਵਾਲੇ, ਤੁਹਾਡੀ ਸਦਾ ਹੀ ਜੈ। ਮੈਂ ਤੁਹਾਨੂੰ ਦਰਸ਼ਨ ਕਰਵਾ ਰਿਹਾ ਗੁੱਗਾ ਮਾੜੀ ਮੰਦਿਰ ਤਪਾ, ਜਿਨ੍ਹਾਂ ਦੀ ਸਮਾਧੀ ਬਣੀ ਹੋਈ ਹੈ ਬਾਬਾ ਰਾਮਦਾਸ ਜੀ ਬੈਂਜੋ ਵਾਲੇ, ਜਿਨ੍ਹਾਂ ਦੀ 60ਵੀਂ ਬਰਸੀ 15 ਜਨਵਰੀ ਨੂੰ ਮੰਦਿਰ ਦੇ ਮੁੱਖ ਸੰਚਾਲਕ ਬਾਬਾ ਮੋਹਨ ਦਾਸ ਜੀ ਦੀ ਯੋਗ ਅਗਵਾਈ ਹੇਠ ਮਨਾਈ ਜਾਵੇਗੀ। ਇਹ ਤੁਹਾਨੂੰ ਸਾਰਾ ਮੈਂ ਮੰਦਿਰ ਦਾ ਵਿਊ ਦਿਖਾ ਰਿਹਾ ਹਾਂ। ਇਸ ਮੰਦਿਰ ਦੇ ਸੇਵਾਦਾਰ ਸ਼ਰਧਾਲੂ ਬਹੁਤ ਦੂਰ ਦੂਰ ਤੱਕ ਨੇ, ਜੋ ਬਰਸੀ ਵਾਲੇ ਦਿਨ ਹਜ਼ਾਰਾਂ ਦੀ ਗਿਣਤੀ ਵਿੱਚ ਬਾਬਾ ਜੀ ਨੂੰ ਸਜਦਾ ਕਰਨ ਲਈ ਪਹੁੰਚਣਗੇ। ਬਾਬਾ ਜੀ ਦੇ ਦਰਬਾਰ 'ਤੇ ਨਤਮਸਤਕ ਹੋ ਕੇ ਪਰਿਵਾਰਾਂ ਦੀ ਸੁੱਖ ਸ਼ਾਂਤੀ ਅਤੇ ਚੜ੍ਹਦੀ ਕਲਾ ਲਈ ਅਰਦਾਸ ਬੇਨਤੀਆਂ ਕਰਨਗੇ। ਗੁੱਗਾ ਮਾੜੀ ਮੰਦਿਰ ਵਿਖੇ ਸ਼ਿਵ ਭੋਲੇ ਦਾ ਪਰਿਵਾਰ ਸਥਾਪਿਤ ਕੀਤਾ ਗਿਆ ਸ਼ਿਵਲਿੰਗ, ਕਿਉਂਕਿ ਇਹ ਜੋ ਮੰਦਿਰ ਹੈ ਗੁੱਗਾ ਮਾੜੀ ਬਸਤੀ ਕਹਿੰਦੇ ਨੇ ਇਹਨੂੰ। ਇੱਥੋਂ ਦੇ ਸਾਰੇ ਸ਼ਰਧਾਲੂ ਹਰ ਰੋਜ਼ ਬਾਬਾ ਰਾਮਦਾਸ ਜੀ ਨੂੰ ਨਤਮਸਤਕ ਕਰਨ ਲਈ ਆਉਂਦੇ ਨੇ ਅਤੇ ਭਗਵਾਨ ਭੋਲੇਨਾਥ ਜੀ ਦੇ ਜਲ ਅਰਪਿਤ ਕਰਦੇ ਨੇ, ਤਾਂ ਜੋ ਬਾਬਾ ਜੀ ਹਰ ਪਰਿਵਾਰ 'ਤੇ ਆਪਣਾ ਮਿਹਰ ਭਰਿਆ ਹੱਥ ਬਣਾਈ ਰੱਖਣ। ਮੰਦਿਰ ਦੇ ਮੁੱਖ ਸੰਚਾਲਕ ਬਾਬਾ ਮੋਹਨ ਦਾਸ ਜੀ ਨੇ ਦੱਸਿਆ ਕਿ 13 ਜਨਵਰੀ ਨੂੰ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਬੜੀ ਮਰਯਾਦਾ ਨਾਲ ਪ੍ਰਕਾਸ਼ ਕਰਵਾਏ ਜਾਣਗੇ, ਜਿਨ੍ਹਾਂ ਦੇ ਪਾਠ ਦੇ ਭੋਗ 15 ਜਨਵਰੀ ਦਿਨ ਵੀਰਵਾਰ ਨੂੰ ਸਵੇਰੇ 11 ਵਜੇ ਪਾਏ ਜਾਣਗੇ। ਰਾਗੀ ਸਿੰਘਾਂ ਵੱਲੋਂ ਰਸ ਭਿੰਨਾ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ ਜਾਵੇਗਾ। ਸਮਾਗਮ ਦੇ ਅੰਤ ਵਿੱਚ ਬਾਬਾ ਜੀ ਦਾ ਅਤੁੱਟ ਭੰਡਾਰਾ ਵਰਤਾਇਆ ਜਾਵੇਗਾ। ਸੋ 13 ਜਨਵਰੀ ਨੂੰ 3 ਰੋਜ਼ਾ ਸਮਾਗਮ ਸ਼ੁਰੂ ਹੋਵੇਗਾ। 15 ਜਨਵਰੀ ਨੂੰ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਦੇ ਭੋਗ ਪਾ ਕੇ ਸੰਗਤਾਂ ਨੂੰ ਅਤੁੱਟ ਲੰਗਰ ਵਰਤਾਇਆ ਜਾਵੇਗਾ। ਤੁਹਾਨੂੰ ਇਹ ਵੀ ਦੱਸ ਦਈਏ ਕਿ ਇਸ ਸਥਾਨ ਨਾਲ ਦੂਰ ਦੁਰਾਡੇ ਤੋਂ ਪੰਜਾਬ, ਹਰਿਆਣਾ, ਹਿਮਾਚਲ, ਰਾਜਸਥਾਨ ਤੋਂ ਇਲਾਵਾ ਦੇਸ਼ਾਂ ਵਿਦੇਸ਼ਾਂ ਤੋਂ ਵੀ ਸੰਗਤ ਇਸ ਸਥਾਨ ਨਾਲ ਜੁੜੀ ਹੋਈ ਹੈ, ਕਿਉਂਕਿ ਬਾਬਾ ਜੀ ਹਰ ਆਪਣੇ ਭਗਤ 'ਤੇ ਮਿਹਰ ਭਰਿਆ ਹੱਥ ਰੱਖਦੇ ਨੇ। ਤਾਂ ਤੁਸੀਂ ਵੀ 15 ਜਨਵਰੀ ਨੂੰ ਇਸ ਸਥਾਨ 'ਤੇ ਆਓ, ਮੂੰਹੋਂ ਮੰਗੀਆਂ ਮੁਰਾਦਾਂ ਪਾਓ। ਧੰਨ ਧੰਨ ਬਾਬਾ ਰਾਮਦਾਸ ਜੀ ਬੈਂਜੋ ਵਾਲੇ, ਤੁਹਾਡੀ ਸਦਾ ਹੀ ਜੈ।
ਇਹ ਗੁੱਗਾ ਮਾੜੀ ਮੰਦਿਰ ਦੇ ਨਾਲ ਗੋਗਾ ਜਾਹਰ ਵੀਰ ਜੀ ਦਾ ਮੰਦਿਰ ਹੈ, ਜਿੱਥੇ ਗੁੱਗਾ ਨੌਮੀ ਨੂੰ ਮਿੱਟੀ ਨਿਕਲਦੀ ਹੈ। ਨਾਗਾਂ ਦਾ ਜੋੜਾ ਸਥਾਪਿਤ ਹੈ ਅੰਦਰ। ਗੁੱਗਾ ਨੌਮੀ ਨੂੰ, ਜਨਮ ਅਸ਼ਟਮੀ ਤੋਂ ਅਗਲੇ ਦਿਨ ਗੁੱਗਾ ਨੌਮੀ ਹੁੰਦੀ ਹੈ, ਉਸ ਦਿਨ ਸ਼ਰਧਾਲੂ ਆ ਕੇ ਇੱਥੇ ਮਿੱਟੀ ਕੱਢਦੇ ਨੇ ਤਾਂ ਜੋ ਬਾਬਾ ਜੀ ਆਪਣਾ ਮਿਹਰ ਭਰਿਆ ਹੱਥ ਭਗਤਾਂ 'ਤੇ ਬਣਾਈ ਰੱਖਣ।